ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਖੜ੍ਹੇ ਆ ਸੋਨਾਲੀਕਾ ਵਾਲੇ ਵੀਰਾਂ ਵੱਲ ਤੇ ਇਹਨਾਂ ਕੋਲ ਟਰੈਕਟਰ ਖੜ੍ਹੇ ਆ ਜੀ ਪੁਰਾਣੇ। ਆਪਣੇ ਕੋਲ ਤਾਂ ਬਾਈ ਚਾਰ ਪੰਜ ਟਰੈਕਟਰ ਹੈਗੇ ਤੇ ਪੁਰਾਣੇ ਤਕਰੀਬਨ ਵਿਕ ਲਏ ਸਾਰੇ ਟਰੈਕਟਰ। ਤੇ ਪਾਲ ਬਾਈ ਸਾਡੇ ਨਾਲ ਆ। ਹੋਰ ਪਾਲ ਬਾਈ?
ਠੀਕ ਹੈ ਜੀ।
ਠੀਕ ਠਾਕ ਆ?
ਹਾਂਜੀ, ਹਾਂਜੀ।
ਬਾਈ ਨੂੰ ਜਾਣਦੇ ਹੋਵੋਗੇ ਬਾਈ ਤੁਸੀਂ।
ਹਾਂਜੀ, ਹਾਂਜੀ।
ਤੇ ਪਾਲ ਬਾਈ, ਆਹ ਟਰੈਕਟਰ ਬਾਰੇ ਦੱਸੂਗਾ ਜੀ, ਕਿਹੜਾ ਮਾਡਲ ਹੈ ਇਹ?
ਇਹ 9 ਮਾਡਲ ਹੈ ਜੀ।
2009 ਮਾਡਲ।
ਹਾਂਜੀ, ਹਾਂਜੀ।
2009 ਮਾਡਲ ਆ ਬਾਈ।
ਹਾਂਜੀ।
ਕੰਡੀਸ਼ਨ ਟਰੈਕਟਰ ਓਰੀਜਨਲ ਹੈ ਸਾਰੀ?
ਹਾਂ, ਓਰੀਜਨਲ ਜੀ।
ਗਾਰੰਟੀ ਹੈ ਪੂਰੀ?
ਪੂਰੀ, ਪੂਰੀ।
ਬਾਈ ਅੱਗੇ ਵੀ ਤੁਹਾਨੂੰ ਆਪਾਂ ਦੱਸਦੇ ਹੁੰਦੇ ਆ, ਆਪਣੇ ਜਿੰਨੇ ਵੀ ਏਜੰਸੀਆਂ ਵਿੱਚ ਟਰੈਕਟਰ ਹੁੰਦੇ ਆ, ਇਹ ਜਿਵੇਂ ਆਉਂਦੇ ਆ ਬਾਈ ਜ਼ਿਮੀਂਦਾਰ ਕੋਲ ਤੇ ਉਦਾਂ ਹੀ ਟਰੈਕਟਰ ਹੁੰਦੇ ਆ। ਕੋਈ ਛੇੜਖਾਨੀ ਨਹੀਂ, ਕੋਈ ਰੰਗ ਪੇਂਟ ਨਹੀਂ, ਕੋਈ ਟਰੈਕਟਰ ਧੋਤਾ ਸਵਾਰਿਆ ਨਹੀਂ, ਉਦਾਂ ਹੀ ਆ ਜਿਵੇਂ ਆਇਆ, ਠੀਕ ਹੈ ਜੀ। ਤੇ ਇਹਦਾ ਟਰੈਕਟਰ ਥੋੜ੍ਹਾ ਧੋਣੇ ਵਾਲਾ ਬਾਈ।
ਹਾਂ, ਹਾਂ।
ਹਨਾ ਜੀ?
ਹਾਂ, ਧੋਣੇ ਵਾਲਾ।
ਹਾਂ, 9 ਮਾਡਲ ਆ, ਨੰਬਰ ਬਾਈ ਅਨੰਦਪੁਰ ਸਾਹਿਬ ਦਾ।
ਅਨੰਦਪੁਰ ਸਾਹਿਬ ਦਾ ਜੀ।
ਨੰਬਰ ਹੈਗਾ ਸ਼੍ਰੀ ਅਨੰਦਪੁਰ ਸਾਹਿਬ ਦਾ। ਆੜੀ ਦਿਖਾ ਕੇ ਟਰੈਕਟਰ ਕੋਲ ਨੂੰ ਬਾਈ, ਪਿਛਲੇ ਟਾਇਰਾਂ ਪਤਾ ਹਜੇ BKD ਵੀ ਨਹੀਂ ਮਟਿਆ, ਦੇਖ ਲਓ। ਇਹ ਤਾਂ ਬਾਈ ਮੈਨੂੰ ਲੱਗਦਾ ਬੰਦਾ ਟਾਇਰ ਪਵਾ ਕੇ ਸਿੱਧਾ ਏਜੰਸੀ ਛੱਡ ਗਿਆ ਟਰੈਕਟਰ।
ਹਾਂ, ਏਜੰਸੀ ਛੱਡ ਗਿਆ।
ਹੈਂ?
ਹਾਂ, ਬਸ ਘੰਟੇ 2 ਘੰਟੇ ਚੱਲਿਆ।
ਹਾਂ, ਸਹੀ ਗੱਲ ਆ ਬਾਈ। ਚਲਾਈ ਚਲੂਈ ਆਪ ਦੇਖੀ ਟਰੈਕਟਰ ਦੀ ਚਲਾ ਕੇ, ਪੂਰੀ ਘੈਂਟ ਐ ਨਾ। ਮਰਾੜ ਮਰੂੜ ਪੂਰੇ ਵਧੀਆ ਪਏ ਆ। ਠੀਕ ਆ ਜੀ, ਰਿਮਾਂ ਰੁਮਾਂ ਦਾ ਰੰਗ ਚੈੱਕ ਕਰਾ ਦੇ ਬਾਈ। ਬੈਟਰੀ ਓਕੇ ਆ ਨਾ?
ਐਨ ਓਕੇ।
ਠੀਕ ਆ, ਸਟਾਰਟ ਕਰਕੇ ਵੀ ਦਿਖਾਉਂਦੇ ਤੁਹਾਨੂੰ ਬਾਅਦ ਚ। ਪਿੱਛੇ ਨੂੰ ਆ ਜਾ ਬਾਈ। ਲੋ ਜੀ ਬਾਈ, ਪਿੱਛੋਂ ਦਿਖਾ ਦਿਓ ਟਰੈਕਟਰ। ਪੂਰਾ ਵਧੀਆ ਪਿਆ ਐਨ, ਮਰਾੜਾਂ ਮਰੂੜਾਂ ਦਾ, ਦੂਜੀਆਂ ਲਿੰਕਾਂ ਲੱਗੀਆਂ ਹੋਈਆਂ। ਠੀਕ ਹੈ।
ਸਟੇਬਲ।
ਹਾਂ ਜੀ ਹਾਂ। ਤੇ ਇੱਧਰੋਂ ਦਿਖਾ ਦੇ। ਮੁਰਲੇ ਟਾਇਰ ਬਾਈ ਪੈਣੇ ਆ, ਹਨਾ ਬਾਈ?
ਮੁਰਲੇ ਟਾਇਰ ਹੈਗੇ ਜੀ 30-35 ਪੈਸੇ।
ਮੁਰਲੇ ਟਾਇਰ ਤਾਂ ਖਤਮ ਹੀ ਮੰਨ ਲਓ ਵੀ ਪੈਣੇ ਹੀ ਆ।
30-35 ਪੈਸੇ ਨੇ।
ਬਾਕੀ ਇੰਜਣ ਗੇਅਰ ਦਾ ਦਿਖਾ ਦਿੰਦੇ ਬਾਈ ਥੋੜ੍ਹਾ ਜਿਹਾ ਤੁਹਾਨੂੰ ਸ਼ੋਅ ਚੱਕ ਕੇ। ਲੈ ਬਾਈ, ਸੁੱਕਾ ਪਿਆ ਐਨ, ਕਿਤੋਂ ਲੀਕ ਸਲਾਬ ਨਹੀਂ ਹੈਗੀ ਟਰੈਕਟਰ ਨੂੰ। ਠੀਕ ਹੈ ਜੀ। ਲਓ। ਤੇ ਪਾਲ ਬਾਈ, ਹੋਰ ਕੋਈ ਟਰੈਕਟਰ 'ਚ ਗੱਲਬਾਤ?
ਨੁਕਸ ਕੋਈ ਨਹੀਂ ਜੀ।
ਅੱਛਾ।
ਹਾਂ, ਕੋਈ ਗੱਲ ਨਹੀਂ।
ਮਾੜਾ ਸਟਾਰਟ ਕਰਕੇ ਦਿਖਾਉਣਾ ਜੀ, ਉਹ ਉੱਥੋਂ ਬਣਾ ਵੀਡੀਓ ਮਾੜੀ ਜੀ। ਪੂਰਾ ਓਕੇ ਆ ਬਾਈ ਐਨ। ਆ ਪ੍ਰੈਸ਼ਰ ਦਿਖਾਵਾਂ ਬਾਈ, ਪ੍ਰੈਸ਼ਰ ਪ੍ਰੂਸ਼ਰ ਐਨ ਵਧੀਆ ਪਿਆ ਦੇਖੋ। ਥੋੜ੍ਹਾ ਧੋਣੇ ਧੂਣੇ ਵਾਲਾ ਬਾਈ, ਦੇਖੋ ਲਿਬੜਿਆ ਹੋਇਆ। ਉਹ ਸ਼ੂ ਦਾ ਰੰਗ ਐਨ ਪੂਰਾ ਵਧੀਆ ਪਿਆ। ਬਾਕੀ ਚਲਾਈ ਬਾਈ ਪਹਿਲਾਂ ਮੈਂ ਦੇਖ ਲਿਆ ਚਲਾ ਕੇ, ਚਲਾਈ ਇੱਕ ਨੰਬਰ ਐਨ ਪੂਰੀ ਟਰੈਕਟਰ ਦੀ। ਠੀਕ ਹੈ ਜੀ।
ਹਲ ਬਾਈ, ਚਲਾਈ ਮੰਨਣੀ ਪੈਣੀ ਆ, ਨਵਿਆਂ ਵਰਗੀ ਚਲਾਈ ਆ।
ਹਾਂ ਹਾਂ, ਚਲਾਈ ਇਦਾਂ ਹੀ ਘੈਂਟ ਆ ਪੂਰੀ।
ਹੈ ਟਰੈਕਟਰ ਹੱਥਾਂ 'ਚੋਂ ਨਿਕਲਦਾ ਹੈ ਨਾ ਜੀ?
ਨਿਕਲਦਾ, ਹਾਂ। ਹਾਂ ਹਾਂ
ਠੀਕ ਆ।
ਹਾਂ ਹਾਂ।
ਤੇ ਇਹਦਾ ਬਾਈ ਰੇਟ ਕਿੰਨਾ ਹੋਣਾ?
ਰੇਟ ਡਿਮਾਂਡ 2.5 ਲੱਖ ਕਹਦੇ, ਬਾਕੀ ਮਾਨ ਤਾਨ ਕਰ ਦਾਂਗੇ।
2.5 ਲੱਖ ਆ। ਠੀਕ ਆ ਬਾਈ।
ਹੂੰ ਹੂੰ।
ਤੇ ਬਾਈ ਕਹਿੰਦਾ ਬਾਈ 2.5 ਲੱਖ ਰੁਪਇਆ ਮੁੱਲ ਹੈ, ਬਾਕੀ ਦਾ ਜਿਹੜਾ ਮਾਨਦਾਨ ਉਹ ਮੌਕੇ ਤੇ ਹੋ ਜਾਊਗਾ ਜੀ। ਠੀਕ ਆ। ਤੇ ਟਰੈਕਟਰ ਵੀ ਚੰਗਾ ਬਾਈ, ਟਾਇਰ ਟੂਰ ਵੀ ਨਵੇਂ ਆ ਬਾਈ। ਮੇਰੇ ਹਿਸਾਬ ਨਾਲ 45,000 ਦੇ ਟਾਇਰੇ ਹੋਣਗੇ, ਹਨਾ?
45,000 ਦੇ ਟਾਇਰ। ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਬਾਈ ਜਿਹਨੇ ਵੀ ਦੇਖਣਾ, ਰੋਪੜ ਖੜਾ ਏਜੰਸੀ ਦੇ ਵਿੱਚ, ਆ ਕੇ ਦੇਖ ਲਓ। ਇੱਕ ਦੋ ਟਰੈਕਟਰ ਹੋਰ ਆ, ਤੁਹਾਨੂੰ ਉਹ ਵੀ ਦਿਖਾਉਣੇ ਆਪਾਂ ਨੇ।
ਹੂੰ ਹੂੰ।
ਤੇ ਆਹ ਟਰੈਕਟਰ ਬਹੁਤ ਵਧੀਆ ਲੱਗਿਆ ਬਾਈ ਮੈਨੂੰ।
ਠੀਕ
45 ਦੀ ਉਹ ਵੀ ਮਾਰਕੀਟ ਵੱਧ ਆ ਬਾਈ ਦੂਏ ਨਾਲੋਂ।
ਠੀਕ।
ਬਸ ਬਾਈ। ਤੇ ਲੋ ਬਾਈ, ਸੁੱਖਾ ਬਾਈ ਵੀ ਆ ਗਿਆ ਆਪਣੇ ਕੋਲ। ਸੁੱਖਾ ਬਾਈ ਵੀ ਵੈਸੇ ਇੱਧਰ ਹੀ ਹੁੰਦਾ ਸੋਨਾਲੀਕਾ ਏਜੰਸੀ 'ਚ। ਹੋਰ ਸੁੱਖੇ ਬਾਈ?
ਠੀਕ ਹੈ, ਠੀਕ ਹੈ, ਵਧੀਆ, ਬਹੁਤ ਵਧੀਆ।
ਸੁੱਖੇ ਬਾਈ, ਪੁਰਾਣੇ ਟਰੈਕਟਰਾਂ ਦੇ ਹੁਣ ਵੀਰਾਂ ਦੇ ਬਹੁਤ ਫੋਨ ਆਉਂਦੇ ਆਪਾਂ ਨੂੰ।
ਹਾਂਜੀ,
ਲੱਖ 1.5 ਲੱਖ ਵਾਲੇ ਟਰੈਕਟਰ ਦਾ ਵੱਧ ਫੋਨ ਆਉਂਦਾ।
ਵੱਧ ਫੋਨਾਂ ਦਾ, ਬੜਿਆਂ ਦਾ ਕੰਮ ਮੁੱਕ ਲਿਆ ਜੀ।
ਹਾਂ ਹਾਂ, ਬੜਿਆਂ ਦਾ ਆਏ ਆ ਬਾਈ, ਜਿਹਨੇ 5 ਲੱਖ ਲਾਉਣਾ ਅਗਲਾ ਨਵਾਂ ਲੈ ਕੇ ਜਾਂਦਾ, ਹਨਾ?
ਬੜੇ ਹਾਂ ਨਵਾਂ ਲੈ ਕੇ ਜਾ। ਹਾਂ ਜੀ, ਹਾਂ ਹਾਂ।
ਹੁਣ ਜਿਵੇਂ ਕਿ ਅੱਗੇ ਕੱਦੂ ਦਾ ਟਾਈਮ ਹੈ, ਉਹਦੇ ਵਾਸਤੇ ਲੋਕ, ਹਾਂ, ਲੋਕ ਉਹਨੂੰ ਵੱਧ ਪੈਂਦੇ ਆ, ਇਹ ਗੱਲ ਹੈ।
ਹਾਂ ਹਾਂ, ਕੱਦੂ ਦਾ 275, 475। ਹਾਂ, ਵੱਧ ਪੈਂਦੇ ਜੀ। ਹਾਂ ਹਾਂ, ਇਹ ਤਾਂ ਹੈ ਹੀ।
ਤੇ ਹੋਰ ਕੋਈ ਛੋਟੇ ਮੁੱਲ ਵਾਲੇ ਹੈਗੇ ਆ ਟਰੈਕਟਰ ਖੜੇ?
ਛੋਟੇ ਮੁੱਲ ਵਾਲਾ ਨਹੀਂ ਹੈ ਜਾਂ ਕੋਈ ਵੀ ਆ ਟਰੈਕਟਰ ਐਡਾ ਹੈਗਾ।
ਆਈ ਬਾਈ ਏਜੰਸੀਆਂ ਜੁੰਸੀਆਂ 'ਚ ਖੜੇ ਹੁੰਦੇ ਟਰੈਕਟਰ।
ਹਾਂ ਹਾਂ ਹਾਂ, ਐਸੇ ਖੜੇ ਹੁੰਦੇ ਆ।
ਹੂੰ ਹੂੰ ਇੱਕ ਅੱਜ ਬਾਈ ਲੈ ਕੇ ਆਇਆ ਟਰੈਕਟਰ BKT, ਆ ਵੀ ਦਿਖਾਇਆ ਆਪਾਂ ਨੇ ਟਰੈਕਟਰ।
ਹਾਂ ਹਾਂ, ਕੋਈ ਨਹੀਂ, ਮਿਲ ਜੂਗਾ। ਅੱਛਾ, ਵਾਹ ਜੀ ਵਾਹ।
ਤੇ ਵਧੀਆ ਬਾਈ ਟਰੈਕਟਰ ਇਹ।
ਹਾਂ ਹਾਂ, ਵਧੀਆ ਟਰੈਕਟਰ ਆ, ਬਹੁਤ ਵਧੀਆ।
ਠੀਕ ਆ ਜੀ। ਕਿਉਂਕਿ ਬਾਈ ਟਰੈਕਟਰ ਦੀ ਹੋਰ ਗੱਲਾਂ ਹੀ ਗੱਲਾਂ, ਚਲਾ ਕੇ ਦੇਖਿਆ ਟਰੈਕਟਰ ਬਹੁਤ ਪੱਧਰਾ ਚਲਾਈਦਾ ਹਾਂ ਬਾਈ, ਸਹੀ ਗੱਲ ਆ।
ਹਵਾ ਹੀ ਆ। ਹਾਂ, ਹਵਾ ਹੀ, ਇਹ 'ਚ ਕੋਈ ਸ਼ੱਕ ਨਹੀਂ ਹੈਗੀ।
ਕਿਉਂਕਿ ਆ ਕਿਹੜਾ ਮਾਡਲ ਆ ਬਾਈ ਟਰੈਕਟਰ?
ਇਹ ਸਾਡੀ 23।
23 ਮਾਡਲ ਆ।
ਹਾਂ
ਆ ਵੀ ਦਿਖਾ ਦੇ ਜਿਹੜੀ ਆ ਜਾ। 23 ਮਾਡਲ ਵੀ ਖੜਾ ਬਾਈ ਟਰੈਕਟਰ, ਕਿਸੇ ਨੇ ਲੈਣਾ।
ਹਾਂ ਹਾਂ।
750 ਏ ਇਹ। ਕਿਉਂਕਿ ਲੋ ਹਾਈ ਹੈ ਇਕੱਲਾ ਹਨਾ?
ਹਾਂ ਜੀ, ਹਾਂ ਜੀ, ਹਾਂ
ਟਾਇਰ ਹੋਣਗੇ 80 80 85 ਪੈਸੇ। ਨਾਲ ਦੇ ਟਾਇਰ ਸੁੱਖੇ ਬਾਈ?
ਹਾਂ ਹਾਂ, ਨਾਲ ਦੀ ਨਾਲ ਦੀ।
ਨਾਲ ਦੇ ਟਾਇਰ ਆ ਬਾਈ।
ਹੂੰ।
ਕਰੋ ਜੀ ਚੈੱਕ।
ਟਰੈਕਟਰ ਦਾ ਕਿਆ ਅੰਤ ਆ।
ਖੁੱਲਿਆ ਖਾਲਿਆ ਕੁਛ ਨਹੀਂ ਟਰੈਕਟਰ ਦਾ।
ਨਾ ਨਾ, ਨਵਾਂ ਟਰੈਕਟਰ ਹੈ ਜੀ।
ਹਾਂ, ਨਵਾਂ ਹੀ ਟਰੈਕਟਰ ਆ।
ਹਾਂ
ਸੁੱਖੇ ਦੂਆ ਇਹ ਆਪਣਾ ਦੂਆ ਸਿਕੰਦਰ ਨਹੀਂ ਹੈਗਾ ਹਨਾ?
ਨਾ।
ਇਹ ਇਕੱਲਾ HDM ਹੈ 750।
ਹਾਂ ਹਾਂ,
ਸਿਲੰਡਰ ਦਾ ਚਾਰੇ ਆ ਇਹ, ਚਾਰੇ ਸਿਲੰਡਰ ਆ ਬਾਈ।
ਚਾਰ ਹੀ ਚਾਰ। ਹਾਂ ਹਾਂ,
23 ਮਾਡਲ ਆ ਬਾਈ।
ਹਾਂ ਹਾਂ।
ਇਹਦਾ ਰੇਟ ਰੂਟ ਕਿੰਨਾ ਕਹਿੰਦੇ ਬਾਈ?
6 ਲੱਖ ਦੀ ਡਿਮਾਂਡ ਕਰਦੇ ਆ।
6 ਲੱਖ, 6 ਲੱਖ ਡਿਮਾਂਡ ਕਰਦੇ ਆ ਭਾਈ ਇਹਦੀ।
ਹੂੰ।
ਬਾਕੀ ਕਰ ਦੇਣਗੇ ਮੌਕੇ ਤੇ ਜਿੰਨਾ ਵੀ ਹੋਇਆ ਵੱਧ ਘੱਟ।
ਹਾਂ,
ਠੀਕ ਹੈ ਗੱਲ
ਆਹ ਸੋਨਾਲੀਕਾ ਦਿਖਾ, ਆਹ ਦਿਖਾ ਚੰਗੀ ਤਰ੍ਹਾਂ ਆਪਾਂ।
ਹੈ ਜੀ। ਆਹ ਤਾਂ ਦਿਖਾਤਾ 745 ਬਾਈ, ਇਹਦੀ ਬਣਾਤੀ ਵੀਡੀਓ।
ਹਾਂ, ਇਹ ਬਹੁਤ ਵਧੀਆ ਟਰੈਕਟਰ ਆ।
ਬਾਈ ਵਧੀਆ ਟਰੈਕਟਰ ਰੇਟ 'ਚ ਵੀ ਆ, ਟਰੈਕਟਰ ਵੀ ਵਧੀਆ।
ਹਾਂ ਹਾਂ,
ਬਾਕੀ ਹੋਰ ਵੀ ਖੜੇ ਆ ਪੁਰਾਣੇ ਟਰੈਕਟਰ ਇਹਨਾਂ ਦੇ ਕੋਲ।
ਬਹੁਤ ਸਾਫ ਟਰੈਕਟਰ।
ਇੱਕ ਟਰੈਕਟਰ ਕੋਲ ਫਾਰਮ ਟਰੈਕ ਆ ਬਾਈ, ਉਹ ਵੀ ਅੱਜੇ ਆਇਆ ਉਹਨਾਂ ਦਾ, ਦੇਖਦੇ ਜੇ ਸੌਦਾ ਹੋ ਗਿਆ ਤਾਂ ਠੀਕ ਆ, ਨਹੀਂ ਆਪਾਂ ਉਹ ਵੀ ਦਿਖਾ ਦੇਣਾ।
ਠੀਕ ਹੈ,
ਕਿਉਂਕਿ ਆਪਣੇ ਏਜੰਸੀਆਂ ਵਿੱਚ ਜਦੋਂ ਮੈਂ ਟਰੈਕਟਰ ਆਉਂਦੇ ਆ, ਟਰੈਕਟਰ ਕਈ ਵਾਰ ਨਾਲ ਦੀ ਨਾਲੇ ਵਿਕ ਜਾਂਦੇ ਆ।
ਨਾਲ ਦੀ ਨਾਲ ਵੀ ਚੰਗਾ ਟਰੈਕਟਰ ਕਾਹਨੂੰ ਖੜਦਾ ਇਹ।
ਸਾਡੇ ਉਰੇ ਬਾਈ ਵਪਾਰੀ ਬੰਦੇ ਬਹੁਤ ਆਉਂਦੇ ਆ, ਹਨਾ ਜੀ?
ਹਾਂ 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 ਹਾਂ, ਚੰਗਾ ਟਰੈਕਟਰ ਤਾਂ ਖੜਦਾ ਹੀ ਨਹੀਂ ਹੈਗਾ।
ਉਹ ਜਿਹੜੇ ਖੜਦਾ ਨਹੀਂ ਜਿਹੜਾ ਟਰੈਕਟਰ ਮਾੜਾ ਮੋਟਾ ਬਾਈ ਗਾਹਾਂ ਜਾ ਕੇ ਤਿਆਰ ਬਿਆਰ ਵੀ ਹੋਣਾ।
ਬਾਕੀ ਗੱਲ ਹੋਰ ਆ ਜੀ, ਜਿਹੇ ਜਿਹੇ ਪੈਸੇ ਲਾਣੇ ਹੋਈ ਚੀਜ਼ ਅਗਲੇ ਨੂੰ ਮਿਲ ਜਾਂਦੀ ਆ।
ਉਹ ਤਾਂ ਹੈ ਬਾਈ, ਬਸ ਬਸ ਬਸ
ਹਾਂ ਹਾਂ, ਜੇ 70 ਵਾਲਾ ਕੋਈ ਤਾਂ 70 ਵਾਲਾ ਵੀ ਲੈ ਦੀਦਾ, 60 ਵਾਲਾ ਵੀ ਲੈ ਦੀਦਾ।
ਲੈ ਜਾਂਦਾ। ਹਾਂ ਬਿਲਕੁਲ ਬਾਈ, ਟਰੈਕਟਰ ਕਹਿ ਨੇ ਵੀ 70,000 ਵਾਲਾ ਵੀ ਬਾਈ ਇਹਨਾਂ ਕੋਲ ਤਾਂ ਹਰੇਕ ਤਰ੍ਹਾਂ ਦਾ ਟਰੈਕਟਰ ਹੁੰਦਾ।
ਹਾਂ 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 ਹਾਂ, 35,000 ਇਹੋ ਜਿਹਾ ਟਰੈਕਟਰ ਕੋਈ ਬੰਦਾ 72 ਲਾ ਜਾਂਦਾ ਵੀ ਕੰਮੇ ਸਾਰਨਾ ਮੈਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ,
ਹਾਂ ਜੀ। ਬਾਕੀ 70 ਲੱਖ ਤੇ ਲੈ 70,000 ਤੇ ਲੈ ਕੇ 7 ਲੱਖ ਤੱਕ ਦਾ ਜਿਹੜਾ ਮਰਜ਼ੀ ਲੈ ਸਕਦਾ ਬੰਦਾ।
ਜਿਹੜਾ ਮਰਜ਼ੀ, ਜਿਹੜਾ ਮਰਜ਼ੀ, ਬਿਲਕੁਲ ਬਿਲਕੁਲ।
ਹਾਂ ਹਾਂ
ਤੇ ਬਾਕੀ ਬਾਈ ਟਰੈਕਟਰ ਉੱਧਰ ਵੀ ਹੋਰ ਹੈਗੇ ਆ ਖੜੇ, ਵੀ ਵੀਡੀਓ ਲੰਬੀ ਬਣ ਜਾਣੀ, ਇਹ ਆਪਾਂ ਤੁਹਾਨੂੰ ਅਲੱਗ ਵੀਡੀਓ ਦੇ ਵਿੱਚ ਬਣਾ ਕੇ ਦਿਖਾ ਦਾਂਗੇ।
ਹਾਂ, ਨਾ ਬਥੇਰੀ ਆ। ਹਾਂ
ਇੱਕ ਫਾਰਮ ਟਰੈਕ ਆ, ਉਹ ਵੀ ਘੱਟ ਜੇ ਰੇਟ ਵਾਲੀ ਹੈ, ਉਹਦਾ ਗੱਲਬਾਤ ਜੀ ਚੱਲਦੀ ਆ, ਟਰਾਈਆਂ ਟਰੂਈਆਂ ਵੱਜਦੀਆਂ ਹਜੇ।
ਹਾਂ ਹਾਂ, ਇਹ ਟਰਾਈ ਪੈਂਦੀ ਹੈ।
ਜੇ ਕੁਛ ਨਾ ਬਣਿਆ ਫਿਰ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾ ਦਾਂਗੇ, ਠੀਕ ਨਹੀਂ?
ਹਾਂ
ਹੁਣ ਆਪਾਂ ਚੱਲਦੇ ਸੌਦੇ 'ਚ ਵੀਡੀਓ ਬਣਾਈਏ ਚੰਗੇ ਨਹੀਂ ਲੱਗਦੇ, ਚੰਗੇ ਨਹੀਂ ਲੱਗਦੇ ਹੈ ਨਾ, ਅਗਲੇ ਕਹਿਣਾ ਲੈ ਵੀ ਪਤਾ ਨਹੀਂ ਜਾਣ ਕੇ ਬਣਾਉਣ ਆ ਗਏ।
ਹਾਂ, ਨਾ ਨਾ, ਹਾਂ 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 ਹਾਂ, ਜਾਣ ਕੇ ਬਾਅਦ। ਹਾਂ
ਤੇ ਠੀਕ ਆ ਸੁੱਖਿਆ ਬਾਈ, ਧੰਨਵਾਦ ਤੇਰਾ।
ਹਾਂ, ਚੰਗਾ ਚੰਗਾ ਬਈ ਚੰਗਾ।
ਠੀਕ ਆ ਬਾਈ। ਤੇ ਇਹਦਾ ਬਾਈ ਆਪਾਂ ਤੁਹਾਨੂੰ ਦੱਸਤਾ, ਕਿਸੇ ਨੇ ਲੈਣਾ ਹੋਇਆ ਟਰੈਕਟਰ ਵਧੀਆ ਘਰ ਰੱਖਣ ਵਾਲਾ ਕੋਈ ਨਾ।
ਲਾ ਲਾ।
ਤੇ ਬਾਕੀ ਬਾਈ ਠੀਕ ਹੈ ਜੀ, ਕਿਸੇ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਨੰਬਰ ਆਪਣਾ 8146178790, ਇਹ ਨੰਬਰ 'ਤੇ ਗੱਲਬਾਤ ਕਰ ਲਿਓ ਜੀ। ਤੇ ਪਿਰਥੀ ਬਾਈ ਵੀ ਸਾਡੇ ਪਹੁੰਚ ਗਏ ਸੋਨਾਲੀਕਾ ਵਾਲੇ। ਫਿਰ ਬਾਈ ਇੱਕ ਮੈਂ ਗੱਲ ਦੇਖੀ ਯਾਰ, ਪਤਾ ਨਹੀਂ ਕਿਆ ਚੱਕਰ ਹੈ, ਇਹ ਸੋਨਾਲੀਕਾ ਵਾਲੇ ਕੋਲ ਜਿਹੜੇ ਟਰੈਕਟਰ ਆਉਂਦੇ ਵਿੱਚ ਪੁਰਾਣੇ ਸੋਨਾਲੀਕਾ ਹੀ ਆਉਂਦੇ ਆ।
ਹਾਂ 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 ਹਾਂ
ਨਹੀਂ ਵੀਰ ਜੀ, ਸਾਰੇ ਆਂਦੇ, ਸਾਰੇ ਤਰ੍ਹਾਂ ਦੇ ਆਂਦੇ।
ਨਹੀਂ ਯਾਰ, ਅੱਜ ਵੀ ਵਿੱਚ ਤੁਹਾਡੇ ਉਹ ਦੂਆ 24 ਮਾਡਲ ਸੋਨਾ ਆ ਵੀ ਸੋਨਾਲੀਕਾ, ਉੱਧਰ ਵੀ ਦੋ ਤਿੰਨ ਸੋਨਾ।
ਹਾਂ ਹਾਂ। ਉਹ ਫਿਰ ਗੱਲ ਹੋ ਰਹੀ ਅਗਲਾ ਕਹਿੰਦਾ ਕਾਹਨੂੰ ਹੋ ਲਿਆਣੀ ਲੜਾਈ ਕਰੂਗੀ ਭੈਣੇ ਲੈ ਚੱਲ।
ਨਹੀਂ ਵੀਰ ਜੀ, ਪਤਾ ਕੀ ਗੱਲ ਹੁੰਦੀ, ਕਈ ਵਾਰੀ ਚੈਨ ਹੀ ਇੱਦਾਂ ਦੀ ਚੱਲ ਪੈਂਦੀ ਆ।
ਹਾਂ ਅੱਛਾ,
ਹਾਂ,
ਜਿਹੜੇ ਸਵਰਾਜ ਵਾਲੇ ਆ ਨਾ, ਸੌਰੀ, ਸਵਰਾਜ ਵਾਲਿਆਂ ਦੇ ਵੀ ਤੁਸੀਂ ਦੇਖ ਲਓ, ਸਾਰੇ ਸਵਰਾਜ ਇਕੱਠੇ ਹੋਏ ਖੜੇ ਆ, ਦੇਖ ਲਓ।
ਸਹੀ ਗੱਲ ਆ, ਉਹਨਾਂ ਕੋਲ ਤਿੰਨ ਚਾਰ ਸਵਰਾਜ
ਉਹ
ਹਨਾ,
ਖੜੇ ਆ।
ਗੱਲ ਹੋਈ ਵੀ ਭਾਈ, ਉਹ ਮੈਂ ਸਾਲੀ ਦਾ ਰਿਸ਼ਤਾ ਲਿਆਂਦਾ ਹੁੰਦਾ ਅਗਲਾ ਵੀ ਕੱਲ
ਉਹ ਮੂਵੀ ਬਣਦੀ ਉੱਧਰ ਤੇ।
ਕੋਈ ਨਹੀਂ ਹੁੰਦਾ, ਮੂਵੀ ਬਣੀ ਜਾਣ ਦੇ।
ਹਾਂ
ਰਿਸ਼ਤੇ ਗੱਲ ਵੀ ਉਹੀ ਚੱਲ ਉਹੀ ਲੈ ਲੈਂਦਾ ਅਗਲਾ।
ਹਾਂ ਸੁੱਖੇ ਦੀ ਗੱਲ ਸਹੀ ਆ
ਹਾਂ,
ਸਮਝ ਆਈ ਜਾਂ ਗੱਲ ਨੂੰ ਵੀ
ਵੀ ਸਾਲੀ ਦਾ ਹੀ ਰਿਸ਼ਤਾ। ਹਾਂ
ਤੁਹਾਡਾ ਸਰ ਇਸ ਤਰ੍ਹਾਂ ਜਿਹੜੇ
ਕਹਿੰਦਾ ਉਹ ਲੜਾਈ ਕਰੂਗੀ ਦੂਈ ਆ ਕੇ।
ਸਹੀ ਗੱਲ।
ਇੰਡੋ ਫਾਰਮ ਵਾਲਿਆਂ ਟਰੈਕਟਰ ਵਾਲੇ ਇੰਨੇ ਵਿਕੇ ਨਹੀਂ ਹੈਗੇ ਸਰ।
ਹੂੰ ਹੂੰ
ਜਿੱਦਣ ਉਹ ਜ਼ਿਆਦਾ ਵਿਕ ਗਏ, ਪੁਰਾਣੇ ਹੋਣਗੇ, ਫਿਰ ਇਹਨਾਂ ਕੋਲ ਵੀ ਕੱਟ ਕੱਟ ਕੇ ਉਹੀ ਆਈ ਜਾਣੇ ਆ। ਹੁਣ ਸਾਡੇ ਮਤਲਬ ਕਿ ਕੰਪਨੀ ਥੋੜ੍ਹੀ ਜਿਹੀ ਪੁਰਾਣੀ ਹੋ ਗਈ।
ਫਿਰ ਸੀ ਬਾਈ, ਚੱਲ ਹੁਣ ਮੈਂ ਤੇਰੇ ਨਾਲ ਕੰਪੀਟੀਸ਼ਨ ਤਾਂ ਕਰਨਾ ਨਹੀਂ ਹੈਗਾ,
ਹਾਂ, ਨਹੀਂ, ਕੰਪੀਟੀਸ਼ਨ ਨਹੀਂ ਹੈਗਾ ਸਾਰੇ, ਗੱਲ ਕਰਦੇ ਆ ਇੱਕ।
ਪਰ ਅਸੀਂ ਹੁਣ ਸੋਨਾਲੀਕਾ ਨਾਲੋਂ ਵੱਧ ਟਰੈਕਟਰ ਵੇਚਦੇ ਹਾਂ।
ਹਾਂ, ਨਹੀਂ, ਜਦ ਪੁਰਾਣੇ ਹੋ ਜਾਊਗਾ ਸਰ, ਫਿਰ ਤੁਸੀਂ ਕੱਟਣੇ ਉਹ ਵੀ।
ਹਾਂ ਉਹ ਤਾਂ ਹੈ, ਠੀਕ ਆ।
ਸਮਝ ਗਏ ਨਾ? ਮੇਰਾ ਮਤਲਬ ਕਹਿਣ ਦਾ ਇਹ ਹੈ ਸਰ।
ਹਾਂ ਮੈਂ ਕਿਹਾ ਪੰਨੀ ਤਵਾ ਹੀ ਲਾਉਂਦਾ ਮੇਰੇ ਪਰ।
ਨਹੀਂ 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 ਨਹੀਂ, ਤਵਾ ਨਹੀਂ ਹੈਗਾ ਸਰ।
ਚਲੋ ਕੋਈ ਗੱਲ ਨਹੀਂ ਬਾਈ, ਕਹਿ ਸਕਦਾ ਹਾਸੀ ਮਖੌਲ ਕਰਦੇ ਆ ਭਾਈ, ਠੀਕ ਆ।
ਹਾਂ, ਨਹੀਂ ਨਹੀਂ ਨਹੀਂ।
ਤੇ ਚਲੋ ਠੀਕ ਆ ਬਾਈ, ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।